ਅੱਜ ਵਿਆਹ ਦੇ ਜੋੜੇ ਵਿੱਚ ਤਿਆਰ ਹੋ ਕੇ ਬੈਠੀ ਪ੍ਰੀਤਮ ਸਿੰਘ ਦੀ ਧੀ ਹਰਲੀਨ ਇੰਨੀ ਸੋਹਣੀ ਲੱਗ ਰਹੀ ਸੀ, ਜਿਵੇਂ ਅਰਸ਼ਾਂ ਤੋਂ ਉਤਰ ਕੇ ਪਰੀ ਆਈ ਹੋਵੇ। ਉਹਦੇ ਹੱਥਾਂ 'ਤੇ ਮਹਿੰਦੀ, ਗਹਿਣਿਆਂ ਨਾਲ ਲੱਦੀ, ਸਾਰਿਆਂ ਨਾਲ ਸਾਰਿਆਂ ਲਈ ਖਿੱਚ ਦਾ ਕੇਂਦਰ ਬਣੀ ਹੋਈ ਸੀ। ਪਰ ਉਸ ਦੇ ਚਿਹਰੇ ਤੇ ਅੱਖਾਂ 'ਚ ਉਹ ਖੁਸ਼ੀ ਨਹੀਂ ਸੀ ਜੋ ਇੱਕ ਦੁਲਹਨ ਨੂੰ ਹੋਣੀ ਚਾਹੀਦੀ ਹੈ। ਆਪਣੀ ਨਵੀਂ ਦੁਨੀਆ ਵਸਾਉਣ ਤੋਂ ਪਹਿਲਾਂ ਹਰ ਲੜਕੀ ਦੇ ਮਨ ਵਿੱਚ ਲੱਖਾਂ ਚਾਅ ਹੁੰਦੇ ਹਨ, ਪਰ ਅੱਜ ਹਰਲੀਨ ਕਿਉਂ ਨਹੀਂ ਖੁਸ਼ ਦਿਖਾਈ ਦੇ ਰਹੀ? ਜੋ ਵੀ ਰਿਸ਼ਤੇਦਾਰ ਉਸ ਨੂੰ ਕਮਰੇ ਵਿੱਚ ਬੈਠੀ ਨੂੰ ਮਿਲਣ ਆਉਂਦਾ ਤੇ ਉਸ ਦੀ ਖੂਬਸੂਰਤੀ ਦੀਆਂ ਤਾਰੀਫਾਂ ਕਰਦਾ ਤੇ ਨਾਲ ਹੀ ਨਾਲ ਇਹ ਵੀ ਪੁੱਛਦੇ ਕਿ ਅੱਜ ਤੂੰ ਇੰਨੀ ਉਦਾਸ ਕਿਉਂ ਹੈ? ਤੇ ਫਿਰ ਇਸ ਗੱਲ ਦਾ ਜਵਾਬ ਆਪਣੇ ਆਪ ਹੀ ਦੇ ਦਿੰਦੇ ਕਿ ਧੀਆਂ ਨੂੰ ਮਾਪਿਆਂ ਤੋਂ ਦੂਰ ਹੋਣ ਦੀ ਤਕਲੀਫ ਵੀ ਤਾਂ ਹੁੰਦੀ ਹੀ ਹੈ ਨਾ, ਇਹੀ ਧੀਆਂ ਦੇ ਕਰਮ ਹਨ। ਪਰ ਹਰਲੀਨ ਤੋਂ ਕੁਝ ਨਾ ਬੋਲਿਆ ਗਿਆ। ਜਦੋਂ ਸਾਰੇ ਰਿਸ਼ਤੇਦਾਰ ਹਰਲੀਨ ਦੇ ਕਮਰੇ 'ਚੋਂ ਬਾਹਰ ਚਲੇ ਗਏ ਤਾਂ ਹਰਲੀਨ ਉਦਾਸ ਹੋ ਕੇ ਇਹ ਸੋਚਣ ਲੱਗੀ ਕਿ ਨਾ ਜਾਣੇ ਮੈਂ ਆਪਣੀ ਆਉਣ ਵਾਲੀ ਖੁਸ਼ੀ ਬਾਰੇ, ਜ਼ਿੰਦਗੀ ਬਾਰੇ ਕੀ ਕੀ ਖੁਆਬ ਦੇਖੇ ਸਨ, ਪਰ ਕਿਸੇ ਨੂੰ ਕੀ ਪਤਾ ਸੀ ਕਿ ਅਸਲ ਵਿੱਚ ਕੁਝ ਹੋਰ ਹੀ ਹੋਣ ਵਾਲਾ ਹੈ। ਉਦੋਂ ਹੀ ਉਸ ਦੀ ਛੋਟੀ ਭੈਣ ਜੋਤੀ ਉਸ ਦੇ ਕੋਲ ਆਉਂਦੀ ਹੈ। ਕੀ ਗੱਲ ਦੀਦੀ, ਤੁਸੀਂ ਰੋ ਕਿਉਂ ਰਹੇ ਹੋ? ਦੇਖੋ ਤਾਂ ਸਹੀ, ਤੁਹਾਡੀਆਂ ਅੱਖਾਂ ਪੂਰੀ ਤਰ੍ਹਾਂ ਸੁੱਜੀਆਂ ਪਈਆਂ ਹਨ। ਦੀਦੀ, ਮੈਨੂੰ ਇੱਦਾਂ ਲੱਗਦਾ ਹੈ ਕਿ ਜਿਵੇਂ ਤੁਸੀਂ ਇਸ ਵਿਆਹ ਤੋਂ ਖੁਸ਼ ਨਹੀਂ ਹੋ। ਅਜੇ ਵੀ ਵਕਤ ਹੈ, ਜੇਕਰ ਤੁਸੀਂ ਇਹ ਵਿਆਹ ਨਹੀਂ ਕਰਵਾਉਣਾ ਚਾਹੁੰਦੇ ਤਾਂ ਸਾਫ਼-ਸਾਫ਼ ਹੁਣੇ ਪਾਪਾ ਨੂੰ ਕਹਿ ਦਿਓ। ਮੈਨੂੰ ਪਤਾ ਹੈ ਕਿ ਤੁਸੀਂ ਭਾਵੇਂ ਮੂੰਹ 'ਚੋਂ ਕੁਝ ਨਾ ਕਹੋ, ਪਰ ਤੁਹਾਡਾ ਦਿਲ ਅਜੇ ਵੀ ਅੰਮ੍ਰਿਤ ਨੂੰ ਚਾਹੁੰਦਾ ਹੈ। ਤੁਸੀਂ ਚਾਹੋ ਤਾਂ ਮੈਂ ਮੰਮੀ ਪਾਪਾ ਨਾਲ ਗੱਲ ਕਰਦੀ ਹਾਂ, ਪਰ ਜ਼ਬਰਦਸਤੀ ਕਿਸੇ ਵੀ ਰਿਸ਼ਤੇਦਾਰ ਰਿਸ਼ਤੇ ਨੂੰ ਅਪਣਾਉਣਾ ਠੀਕ ਨਹੀਂ। ਹਰਲੀਨ: ਨਹੀਂ ਨਹੀਂ ਜੋਤੀ, ਤੂੰ ਇੱਦਾਂ ਕਿੱਦਾਂ ਦੀਆਂ ਗੱਲਾਂ ਕਰ ਰਹੀ ਹੈ? ਜੇਕਰ ਮੈਨੂੰ ਇਸ ਰਿਸ਼ਤੇ ਤੋਂ ਇਤਰਾਜ਼ ਹੁੰਦਾ ਤਾਂ ਮੈਂ ਇਸ ਦਿਨ ਦਾ ਇੰਤਜ਼ਾਰ ਥੋੜ੍ਹੀ ਨਾ ਕਰਦੀ। ਤੂੰ ਹੀ ਸੋਚ, ਜਿਸ ਮਾਂ-ਪਿਓ ਨੇ ਸਾਨੂੰ ਪੜ੍ਹਾਇਆ ਲਿਖਾਇਆ, ਸਮਾਜ ਵਿੱਚ ਸਿਰ ਉੱਚਾ ਕਰਕੇ ਜਿਉਣਾ ਸਿਖਾਇਆ, ਉਹਨਾਂ ਦੇ ਖਿਲਾਫ ਜਾ ਕੇ ਮੈਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਿਵੇਂ ਕਰ ਸਕਦੀ ਹਾਂ? ਤੇ ਤੂੰ ਮੇਰਾ ਫਿਕਰ ਬਿਲਕੁਲ ਵੀ ਬਿਲਕੁਲ ਵੀ ਨਾ ਕਰ। ਮੰਮੀ ਪਾਪਾ ਕਦੇ ਵੀ ਮੇਰੇ ਬਾਰੇ ਬੁਰਾ ਨਹੀਂ ਸੋਚ ਸਕਦੇ। ਭਿੱਜੀਆਂ ਅੱਖਾਂ ਨਾਲ ਹਰਲੀਨ ਕਹਿੰਦੀ ਕਿ ਮੰਮੀ ਪਾਪਾ ਨੇ ਮੇਰਾ ਇਹ ਰਿਸ਼ਤਾ ਕੁਝ ਸੋਚ ਸਮਝ ਕੇ ਹੀ ਕੀਤਾ ਹੋਵੇਗਾ। ਜੋਤੀ ਮੂੰਹ ਬਣਾ ਕੇ ਕਹਿੰਦੀ ਕਿ ਜਰਾ ਸੋਚੋ ਦੀਦੀ, ਜਿਸ ਲੜਕੇ ਨਾਲ ਤੁਹਾਡਾ ਵਿਆਹ ਹੋ ਰਿਹਾ ਹੈ ਉਸ ਨਾਲ ਤੁਹਾਡੀ ਵੱਧ ਤੋਂ ਵੱਧ ਇੱਕ ਜਾਂ ਦੋ ਵਾਰ ਗੱਲ ਹੋਈ ਹੋਵੇਗੀ। ਤੁਸੀਂ ਤਾਂ ਉਹਨਾਂ ਬਾਰੇ ਚੰਗੀ ਤਰ੍ਹਾਂ ਕੁਝ ਜਾਣਦੇ ਵੀ ਨਹੀਂ। ਜਿਸ ਤਰ੍ਹਾਂ ਉਹ ਡਿਮਾਂਡਾਂ ਰੱਖ ਰਹੇ ਹਨ, ਮੈਨੂੰ ਤਾਂ ਉਹ ਲੋਕ ਕੁਝ ਠੀਕ ਨਹੀਂ ਲੱਗਦੇ। ਇਸ ਤੋਂ ਪਹਿਲਾਂ ਕਿ ਜੋਤੀ ਕੁਝ ਹੋਰ ਬੋਲਦੀ, ਉਦੋਂ ਹੀ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਕਮਰੇ ਵਿੱਚ ਬੈਠੀ ਹਰਲੀਨ ਤੇ ਜੋਤੀ ਮਾਂ ਦੀ ਮਾਂ ਸਵਰਨਾ ਨੇ ਕਿਹਾ, ਵਾਹ ਜੋਤੀ, ਤੂੰ ਇੱਥੇ ਬੈਠੀ ਹੈ, ਕਦੋਂ ਦੀ ਮੈਂ ਤੈਨੂੰ ਬਾਹਰ ਲੱਭ ਰਹੀ ਹਾਂ। ਜਲਦੀ ਜਲਦੀ ਆ, ਚਾਬੀ ਫੜ ਤੇ ਸਟੋਰ ਰੂਮ ਵਿੱਚੋਂ ਮਠਿਆਈਆਂ ਦੇ ਡੱਬੇ ਕੱਢ ਕੇ ਲਿਆ।
ਜੋਤੀ ਆਪਣੀ ਗੱਲ ਕਰਦਿਆਂ ਕਰਦਿਆਂ ਚੁੱਪ ਹੋ ਗਈ ਤੇ ਹਰਲੀਨ ਉਸ ਦੀ ਗੱਲ ਸੁਣ ਕੇ ਹੈਰਾਨ ਜਿਹੀ ਹੋ ਗਈ ਤੇ ਸਵਾਲ ਭਰੀਆਂ ਨਜ਼ਰਾਂ ਨਾਲ ਜੋਤੀ ਵੱਲ ਵੇਖਣ ਲੱਗੀ ਕਿ ਪਾਪਾ ਨੇ ਤਾਂ ਮੈਨੂੰ ਕਿਹਾ ਸੀ ਕਿ ਲੜਕੇ ਵਾਲੇ ਬਿਨਾਂ ਦਹੇਜ ਤੋਂ ਵਿਆਹ ਕਰਨਾ ਚਾਹੁੰਦੇ ਹਨ, ਤੇ ਉਲਝਣ ਵਿੱਚ ਪੈ ਗਈ ਕਿ ਆਖਿਰ ਉਹਨਾਂ ਨੇ ਕਿਹੋ ਜਿਹੀ ਡਿਮਾਂਡ ਰੱਖੀ ਹੈ ਜੋ ਮੈਨੂੰ ਨਹੀਂ ਪਤਾ। ਆਪਣੀ ਮਾਂ ਸਵਰਨਾ ਤੋਂ ਚਾਬੀ ਲੈ ਕੇ ਜੋਤੀ ਮਠਿਆਈ ਦੇ ਡੱਬੇ ਲੈਣ ਚਲੀ ਗਈ। ਉਦੋਂ ਹੀ ਹਰਲੀਨ ਨੇ ਕਿਹਾ ਕਿ ਮਾਂ, ਮੈਂ ਪਾਪਾ ਨੂੰ ਮਿਲਣਾ ਚਾਹੁੰਦੀ ਹਾਂ, ਉਹ ਕਿੱਥੇ ਹਨ? ਕੀ ਗੱਲ ਪੁੱਤ, ਤੈਨੂੰ ਤਾਂ ਪਤਾ ਹੀ ਹੈ ਕਿ ਤੇਰੇ ਪਾਪਾ ਵਿਆਹ ਦੇ ਕੰਮਾਂ ਵਿੱਚ ਖੁੱਭੇ ਹੋਏ ਹਨ, ਤੂੰ ਆਰਾਮ ਨਾਲ ਬਹਿ, ਜੋਤੀ ਹੁਣੇ ਆਉਂਦੀ ਹੋਵੇਗੀ। ਇੰਨਾ ਕਹਿ ਕੇ ਹਰਲੀਨ ਦੀ ਮੰਮੀ ਕਮਰੇ 'ਚੋਂ ਬਾਹਰ ਚਲੀ ਗਈ। ਪਰ ਹਰਲੀਨ ਦੇ ਮਨ ਨੂੰ ਚੈਨ ਕਿੱਥੇ? ਉਹ ਜਾਣਦੀ ਸੀ ਕਿ ਕਿਸ ਤਰ੍ਹਾਂ ਉਸ ਤੇ ਉਸ ਨੇ ਅੰਮ੍ਰਿਤ ਦੀਆਂ ਯਾਦਾਂ ਵਿੱਚੋਂ ਬਾਹਰ ਨਿਕਲ ਕੇ ਇਸ ਵਿਆਹ ਲਈ ਬੜੀ ਮੁਸ਼ਕਿਲ ਨਾਲ ਆਪਣੇ ਆਪ ਨੂੰ ਤਿਆਰ ਕੀਤਾ। ਅੰਮ੍ਰਿਤ ਇੱਕ ਮਿਡਲ ਪਰਿਵਾਰ ਦਾ ਬੜਾ ਹੀ ਸਮਝਦਾਰ ਤੇ ਸੁਲਝਿਆ ਹੋਇਆ ਮੁੰਡਾ ਸੀ, ਜਿਸ ਨਾਲ ਹਰਲੀਨ ਦੀ ਮੁਲਾਕਾਤ ਐਲ ਐਲ ਬੀ ਦੀ ਪੜ੍ਹਾਈ ਕਰਦਿਆਂ ਕਾਲਜ ਵਿੱਚ ਹੋਈ। ਕਾਲਜ ਦਾ ਪਹਿਲਾ ਦਿਨ ਸੀ ਤੇ ਹਰਲੀਨ ਆਪਣੀ ਸਕੂਟਰੀ ਨੂੰ ਪਾਰਕ ਵਿੱਚ ਖੜ੍ਹਾ ਕਰਕੇ ਜਿਵੇਂ ਹੀ ਪਾਰਕਿੰਗ ਏਰੀਏ ਤੋਂ ਬਾਹਰ ਨਿਕਲਣ ਲੱਗੀ, ਇੱਕ ਸੀਨੀਅਰ ਵਿਦਿਆਰਥੀ ਵਿੱਕੀ ਤੇ ਉਸ ਦੇ ਦੋਸਤਾਂ ਨੇ ਫਰੈਸ਼ਰ ਨੂੰ ਰੋਕ ਕੇ ਰੈਗਿੰਗ ਲਈ ਹਰਲੀਨ ਨੂੰ ਰੋਕ ਲਿਆ। ਹਰਲੀਨ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕਰੇ ਤੇ ਕੀ ਕਰੇ। ਖੜ੍ਹੀ ਖੜ੍ਹੀ ਦੀਆਂ ਅੱਖਾਂ ਵਿੱਚੋਂ ਪਾਣੀ ਆਉਣ ਲੱਗਾ। ਉਦੋਂ ਹੀ ਅੰਮ੍ਰਿਤ, ਜੋ ਵਿੱਕੀ ਦਾ ਸਹਿਪਾਠੀ ਸੀ, ਉਸ ਦੀ ਨਜ਼ਰ ਡਰੀ ਹੋਈ ਹਰਲੀਨ ਤੇ ਪਈ ਤੇ ਅੰਮ੍ਰਿਤ ਨੇ ਵਿੱਕੀ ਨੂੰ ਗੁੱਸੇ ਨਾਲ ਕਿਹਾ ਕਿ ਤੁਸੀਂ ਇਹਨਾਂ ਨੂੰ ਤੰਗ ਕਿਉਂ ਕਰ ਰਹੇ ਹੋ? ਤੁਸੀਂ ਇੱਥੇ ਪੜ੍ਹਨ ਆਉਂਦੇ ਹੋ ਜਾਂ ਫਿਰ ਦੂਸਰੇ ਬੱਚਿਆਂ ਨੂੰ ਪਰੇਸ਼ਾਨ ਕਰਨ? ਵਿੱਕੀ ਕਹਿੰਦਾ ਕਿ ਤੈਨੂੰ ਇਸ ਵਿੱਚ ਪੈਣ ਦੀ ਕੋਈ ਜ਼ਰੂਰਤ ਨਹੀਂ, ਇਹ ਸਾਡਾ ਮਾਮਲਾ ਹੈ। ਅੰਮ੍ਰਿਤ ਕਹਿੰਦਾ ਕਿ ਚੱਲ ਠੀਕ ਹੈ, ਮੈਂ ਹੁਣੇ ਤੇਰੀ ਕਰਤੂਤ ਬਾਰੇ ਸ਼ਿਕਾਇਤ ਲਗਾਉਂਦਾ ਹਾਂ। ਇੰਨੀ ਗੱਲ ਸੁਣ ਕੇ ਵਿੱਕੀ ਦੇ ਹੋਸ਼ ਉੱਡ ਗਏ। ਅੰਮ੍ਰਿਤ ਹਰਲੀਨ ਦਾ ਹੱਥ ਫੜ ਕੇ ਉਸ ਨੂੰ ਉੱਥੋਂ ਲੈ ਆਇਆ ਤੇ ਹਰਲੀਨ ਨੇ ਅੰਮ੍ਰਿਤ ਦਾ ਦਿਲੋਂ ਧੰਨਵਾਦ ਕੀਤਾ। ਉਹ ਅੰਮ੍ਰਿਤ ਦੇ ਸੁਭਾਅ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਈ। ਉਸ ਦੇ ਦਿਲ ਵਿੱਚ ਲੜਕੀਆਂ ਪ੍ਰਤੀ ਬਹੁਤ ਜ਼ਿਆਦਾ ਇੱਜ਼ਤ ਸੀ। ਉਸ ਦੀ ਇਹੀ ਗੱਲ ਹਰਲੀਨ ਨੂੰ ਸਭ ਤੋਂ ਜ਼ਿਆਦਾ ਚੰਗੀ ਲੱਗੀ। ਕਾਲਜ ਵਿੱਚ ਅਕਸਰ ਉਹਨਾਂ ਦੀ ਮੁਲਾਕਾਤ ਹੋ ਜਾਂਦੀ ਤੇ ਬਹੁਤ ਜਲਦ ਵਧੀਆ ਦੋਸਤ ਬਣ ਗਏ। ਇਹ ਦੋਸਤੀ ਕਦੋਂ ਪਿਆਰ ਵਿੱਚ ਬਦਲ ਗਈ, ਕੁਝ ਪਤਾ ਹੀ ਨਾ ਲੱਗਾ। ਜਦੋਂ ਹਰਲੀਨ ਦੇ ਮਾਤਾ-ਪਿਤਾ ਉਸ ਦੇ ਵਿਆਹ ਬਾਰੇ ਸੋਚਣ ਲੱਗੇ ਤਾਂ ਹਰਲੀਨ ਨੇ ਅੰਮ੍ਰਿਤ ਬਾਰੇ ਦੱਸਿਆ, ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਅੰਮ੍ਰਿਤ ਉਹਨਾਂ ਦੀ ਜਾਤ ਤੋਂ ਅਲੱਗ ਹੈ ਤਾਂ ਪ੍ਰੀਤਮ ਸਿੰਘ ਨੂੰ ਨੇ ਸਿੱਧਾ ਜਵਾਬ ਦਿੱਤਾ। ਦੂਜੇ ਪਾਸੇ ਅੰਮ੍ਰਿਤ ਨੇ ਜਦੋਂ ਆਪਣੇ ਮਾਤਾ-ਪਿਤਾ ਨੂੰ ਹਰਲੀਨ ਬਾਰੇ ਦੱਸਿਆ ਤੇ ਉਸ ਦੀ ਫੋਟੋ ਵਿਖਾਈ ਤਾਂ ਉਹਨਾਂ ਨੇ ਝੱਟ ਹਾਂ ਕਰ ਦਿੱਤੀ। ਇਹੀ ਗੱਲ ਜਾਣ ਕੇ ਹਰਲੀਨ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਕਿ ਇੰਟਰਕਾਸਟ ਮੈਰਿਜ ਦੇ ਲਈ ਉਸ ਦੇ ਪਿਤਾ ਬਿਲਕੁਲ ਵੀ ਤਿਆਰ ਨਹੀਂ ਸਨ।
ਇਸ ਲਈ ਹਰਲੀਨ ਇਹਨਾਂ ਨੇ ਹਰਲੀਨ ਨੇ ਬਹੁਤ ਮਿੰਨਤਾਂ ਕੀਤੀਆਂ ਤੇ ਆਪਣੇ ਪਿਓ ਅੱਗੇ ਹਾੜੇ ਕੱਢੇ ਕਿ ਮੈਨੂੰ ਅੰਮ੍ਰਿਤ ਤੋਂ ਵੱਧ ਕੇ ਜ਼ਿੰਦਗੀ ਵਿੱਚ ਕੋਈ ਲੜਕਾ ਨਹੀਂ ਮਿਲ ਸਕਦਾ, ਜੋ ਆਪ ਤੋਂ ਵੱਡਿਆਂ ਦਾ ਆਦਰ ਸਤਿਕਾਰ ਕਰਦਾ ਹੈ ਤੇ ਲੜਕੀਆਂ ਦੀ ਇੱਜ਼ਤ ਕਰਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਮੈਨੂੰ ਜਾਨ ਤੋਂ ਵੱਧ ਕੇ ਪਿਆਰ ਕਰਦਾ ਹੈ। ਫਿਰ ਵੀ ਪ੍ਰੀਤਮ ਸਿੰਘ ਨਾ ਮੰਨੇ। ਉਸਨੇ ਹਰਲੀਨ ਨੂੰ ਵੀ ਇਹ ਚੇਤਾਵਨੀ ਦੇ ਦਿੱਤੀ ਕਿ ਉਹ ਅੱਜ ਤੋਂ ਬਾਅਦ ਅੰਮ੍ਰਿਤ ਨੂੰ ਨਾ ਹੀ ਮਿਲੇ ਤਾਂ ਉਸ ਲਈ ਚੰਗਾ ਹੋਵੇਗਾ। ਬਸ ਇਸੇ ਜਿੱਦ ਵਿੱਚ ਆ ਕੇ ਉਹਨਾਂ ਨੇ ਬਿਨਾਂ ਕਿਸੇ ਪੁੱਛ ਪੜਤਾਲ ਦੇ ਹਰਲੀਨ ਦਾ ਰਿਸ਼ਤਾ ਕਿਤੇ ਹੋਰ ਤੈਅ ਕਰ ਦਿੱਤਾ। ਸਿਰਫ ਇੰਨੀ ਜਾਣਕਾਰੀ ਲੈ ਕੇ ਸੰਤੁਸ਼ਟ ਹੋ ਗਏ ਕਿ ਮੁੰਡਾ ਸਰਕਾਰੀ ਨੌਕਰੀ ਕਰਦਾ ਹੈ, ਉਹਨਾਂ ਦੀ ਧੀ ਸੁਖੀ ਰਹੇਗੀ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੁਝ ਲੜਕੇ ਦੇ ਪਰਿਵਾਰ ਬਾਰੇ ਜਾਣਨਾ ਜ਼ਰੂਰੀ ਨਾ ਸਮਝਿਆ। ਹਰਲੀਨ ਦਾ ਦਿਲ ਤਾਂ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਮਨ ਹੀ ਮਨ ਉਹ ਆਪਣੇ ਆਪ ਨੂੰ ਅੰਮ੍ਰਿਤ ਦੀ ਗੁਨਾਹਗਾਰ ਮੰਨ ਰਹੀ ਸੀ, ਪਰ ਆਪਣੇ ਪਿਤਾ ਦੇ ਫੈਸਲੇ ਦੇ ਖਿਲਾਫ ਵੀ ਨਹੀਂ ਜਾ ਸਕਦੀ ਸੀ। ਇਸ ਲਈ ਉਸ ਦੇ ਮਾਪਿਆਂ ਨੇ ਜੋ ਵੀ ਲੜਕਾ ਉਸ ਲਈ ਲੱਭਿਆ, ਹਰਲੀਨ ਨੇ ਚੁੱਪਚਾਪ ਵਿਆਹ ਲਈ ਹਾਂ ਕਰ ਦਿੱਤੀ। ਉਸ ਦਿਨ ਤੋਂ ਬਾਅਦ ਹਰਲੀਨ ਨੇ ਕਾਲਜ ਜਾਣਾ ਬੰਦ ਕਰ ਦਿੱਤਾ। ਉਸ ਵਿੱਚ ਇੰਨੀ ਹਿੰਮਤ ਨਾ ਰਹੀ ਕਿ ਕਾਲਜ ਜਾ ਕੇ ਅੰਮ੍ਰਿਤ ਨਾਲ ਨਜ਼ਰਾਂ ਮਿਲਾ ਸਕੇ ਤੇ ਹੁਣ ਉਹ ਘਰੇ ਰਹਿ ਕੇ ਹੀ ਪੜ੍ਹਾਈ ਕਰ ਰਹੀ ਸੀ। ਪਰ ਰਿਸ਼ਤਾ ਪੱਕਾ ਹੋਣ ਤੋਂ ਪਹਿਲਾਂ ਇੱਕ ਵਾਰ ਉਹ ਕਾਲਜ ਜ਼ਰੂਰ ਗਈ ਸੀ ਕਿ ਉਹ ਅੰਮ੍ਰਿਤ ਤੋਂ ਮਾਫ਼ੀ ਮੰਗ ਸਕੇ, ਪਰ ਹਰਲੀਨ ਅੰਮ੍ਰਿਤ ਹਰਲੀਨ ਨੂੰ ਦੇਖ ਕੇ ਉਸ ਨਾਲ ਗੱਲ ਕਰਨੀ ਤਾਂ ਦੂਰ, ਉਹ ਉਸ ਦੀਆਂ ਨਜ਼ਰਾਂ ਮਿਲਾਉਣ ਦੀ ਹਿੰਮਤ ਨਹੀਂ ਪੈ ਰਹੀ ਸੀ। ਫਿਰ ਥੋੜ੍ਹਾ ਜਿਹਾ ਹੌਸਲਾ ਕਰਕੇ ਕਹਿੰਦਾ, ਤੂੰ ਠੀਕ ਤਾਂ ਹੈ ਨਾ ਹਰਲੀਨ? ਮੈਨੂੰ ਮਾਫ਼ ਕਰ ਦੇ ਅੰਮ੍ਰਿਤ। ਇੰਨਾ ਕਹਿ ਕੇ ਹਰਲੀਨ ਦੀਆਂ ਅੱਖਾਂ ਭਰ ਆਈਆਂ। ਅੰਮ੍ਰਿਤ ਕਹਿੰਦਾ, ਇਹਦੇ ਵਿੱਚ ਤੇਰੀ ਕੋਈ ਗਲਤੀ ਨਹੀਂ। ਤੂੰ ਤਾਂ ਪੂਰੀ ਕੋਸ਼ਿਸ਼ ਕੀਤੀ ਆਪਣੇ ਪਾਪਾ ਨੂੰ ਮਨਾਉਣ ਦੀ। ਚਲੋ ਕੋਈ ਗੱਲ ਨਹੀਂ, ਮੈਂ ਤੇਰਾ ਦੋਸਤ ਸੀ ਤੇ ਅੱਗੇ ਤੋਂ ਵੀ ਹਮੇਸ਼ਾ ਤੇਰਾ ਦੋਸਤ ਰਹਾਂਗਾ। ਜ਼ਿੰਦਗੀ ਵਿੱਚ ਕਦੀ ਵੀ ਤੈਨੂੰ ਮੇਰੀ ਜ਼ਰੂਰਤ ਪਵੇ ਤਾਂ ਯਾਦ ਕਰ ਲਵੀਂ। ਪੁਰਾਣੀਆਂ ਯਾਦਾਂ ਵਿੱਚ ਖੋਈ ਹਰਲੀਨ ਆਪਣੇ ਵਰਤਮਾਨ ਵਿੱਚ ਆ ਗਈ, ਜਦੋਂ ਉਸ ਦੀ ਕਜ਼ਨ ਉਸ ਦੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ ਕਿ ਤੇਰੇ ਹੱਥਾਂ 'ਤੇ ਮਹਿੰਦੀ ਦਾ ਰੰਗ ਕਿੰਨਾ ਚੜ੍ਹਿਆ ਹੈ, ਲੱਗਦਾ ਤੇਰਾ ਪਤੀ ਤੈਨੂੰ ਬਹੁਤ ਪਿਆਰ ਕਰਦਾ। ਇਵੇਂ ਕਹਿ ਕੇ ਉਹ ਉਸ ਨੂੰ ਛੇੜਨ ਲੱਗੀ, ਪਰ ਹਰਲੀਨ ਦਾ ਦਿਮਾਗ ਤਾਂ ਕਿਤੇ ਹੋਰ ਹੀ ਘੁੰਮ ਰਿਹਾ ਸੀ। ਮੈਂ ਹੁਣੇ ਆਉਂਦੀ ਹਾਂ। ਇੰਨਾ ਕਹਿ ਕੇ ਹਰਲੀਨ ਕਮਰੇ 'ਚੋਂ ਬਾਹਰ ਚਲੀ ਗਈ ਤੇ ਆਪਣੇ ਪਾਪਾ ਨੂੰ ਲੱਭਣ ਲੱਗੀ। ਕਮਰੇ 'ਚੋਂ ਬਾਹਰ ਨਿਕਲ ਕੇ ਅਚਾਨਕ ਉਸ ਦੇ ਕੰਨਾਂ ਵਿੱਚ ਆਵਾਜ਼ ਪਈ ਕਿ ਵੇਖੋ ਭਾਜੀ, ਜਿਵੇਂ ਤੁਸੀਂ ਕਿਹਾ ਸੀ ਅਸੀਂ ਉੱਦਾਂ ਹੀ ਕੀਤਾ। ਸਾਰੇ ਪਰਿਵਾਰ ਦੇ ਕੱਪੜੇ, ਗਹਿਣੇ ਤੇ ਦਸ ਲੱਖ ਰੁਪਏ ਨਗਦ ਕੈਸ਼ ਦਾ ਵੀ ਇੰਤਜ਼ਾਮ ਕੀਤਾ ਹੈ ਤੇ ਤੁਹਾਡੇ ਮਹਿਮਾਨਾਂ ਲਈ ਵਧੀਆ ਰੋਟੀ ਪਾਣੀ ਦਾ ਵੀ ਇੰਤਜ਼ਾਮ ਕੀਤਾ ਹੈ। ਬਾਕੀ ਤਾਂ ਤੁਸੀਂ ਵੀ ਜਾਣਦੇ ਹੋ ਕਿ ਵਿਆਹ ਵਿੱਚ ਦੂਜੇ ਖਰਚੇ ਕਿਹੜਾ ਘੱਟ ਹੁੰਦੇ ਹਨ। ਅਸੀਂ ਆਪਣੀ ਹੈਸੀਅਤ ਤੋਂ ਕਿਤੇ ਵੱਧ ਕੇ ਇੰਤਜ਼ਾਮ ਕੀਤਾ ਤੇ ਹੁਣ ਅਹਿਮ ਮੌਕੇ 'ਤੇ ਤੁਸੀਂ ਪੰਦਰਾਂ ਲੱਖ ਦੀ ਕਾਰ ਦਾ ਇੰਤਜ਼ਾਮ ਕਰਨ ਨੂੰ ਕਹਿ ਰਹੇ ਹੋ।
ਇੰਨੇ ਘੱਟ ਸਮੇਂ ਵਿੱਚ ਇੰਨਾ ਜ਼ਿਆਦਾ ਪੈਸਿਆਂ ਦਾ ਇੰਤਜ਼ਾਮ ਅਸੀਂ ਕਿਵੇਂ ਕਰਾਂਗੇ? ਇੰਨਾ ਕਹਿੰਦੇ ਹੋਏ ਪ੍ਰੀਤਮ ਸਿੰਘ ਸਿਰ ਫੜ ਕੇ ਸੋਫੇ ਤੇ ਬੈਠ ਗਏ। ਕੀ ਕਿਹਾ ਜੀ ਉਹਨਾਂ ਨੇ? ਸਵਰਨਾ ਨੇ ਪੁੱਛਿਆ। ਕਹਿੰਦੇ ਹਨ ਕਿ ਅਸੀਂ ਆਪਣੀ ਇੱਛਾ ਤੁਹਾਡੇ ਸਾਹਮਣੇ ਰੱਖ ਦਿੱਤੀ, ਬਾਕੀ ਤੁਸੀਂ ਵੀ ਸਮਝਦਾਰ ਹੋ। ਇੰਨਾ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ ਤੇ ਪ੍ਰੀਤਮ ਸਿੰਘ ਬਹੁਤ ਹੀ ਉਦਾਸ ਹੋ ਕੇ ਕਹਿਣ ਲੱਗੇ ਕਿ ਹੁਣ ਤੂੰ ਹੀ ਦੱਸ ਦਾ ਸਵਰਨਾ ਕਿ ਇੰਨੇ ਘੱਟ ਸਮੇਂ ਵਿੱਚ ਐਡਾ ਵੱਡਾ ਇੰਤਜ਼ਾਮ ਕਿਵੇਂ ਕੀਤਾ ਜਾਵੇ। ਉਦੋਂ ਹੀ ਆਪਣੇ ਸਾਹਮਣੇ ਹਰਲੀਨ ਨੂੰ ਖੜੀ ਵੇਖ ਕੇ ਉਹਨਾਂ ਦੇ ਹੋਸ਼ ਉੱਡ ਗਏ ਤੇ ਹਰਲੀਨ ਕਹਿੰਦੀ, ਕੀ ਗੱਲ ਪਾਪਾ ਜੀ, ਤੁਸੀਂ ਮੇਰੇ ਤੋਂ ਇੰਨੀ ਵੱਡੀ ਗੱਲ ਕਿਉਂ ਲੁਕੋਈ? ਤੁਸੀਂ ਦਹੇਜ ਦੇ ਤੌਰ ਤੇ ਉਹਨਾਂ ਨੂੰ ਦਸ ਲੱਖ ਰੁਪਏ ਦੇ ਰਹੇ ਹੋ? ਸਵਰਨਾ ਨੇ ਕਿਹਾ, ਹਰਲੀਨ ਤੂੰ ਇੱਥੇ ਕੀ ਕਰ ਰਹੀ ਹੈ? ਜਾ ਆਪਣੇ ਕਮਰੇ ਵਿੱਚ ਬੈਠ। ਹਰਲੀਨ ਕਹਿੰਦੀ, ਮੰਮੀ ਪਰ ਇਹ ਤਾਂ ਗਲਤ ਹੈ ਨਾ। ਇੱਕ ਪਾਸੇ ਤਾਂ ਤੁਸੀਂ ਆਪਣੀ ਧੀ ਨੂੰ ਵਕਾਲਤ ਦੀ ਪੜ੍ਹਾਈ ਕਰਾ ਰਹੇ ਹੋ ਕਿ ਉਹ ਇਨਸਾਫ ਦੀ ਲੜਾਈ ਲੜ ਸਕੇ, ਦੂਜੇ ਪਾਸੇ ਨਾ ਇਨਸਾਫੀ ਬਰਦਾਸ਼ਤ ਕਰ ਰਹੇ ਹੋ। ਮੈਂ ਇਹ ਗੱਲ ਕਦੇ ਬਰਦਾਸ਼ਤ ਨਹੀਂ ਕਰ ਸਕਦੀ ਕਿ ਮੇਰਾ ਘਰ ਵਸ ਜਾਵੇ ਤੇ ਮੇਰੇ ਪਿਓ ਦਾ ਘਰ ਸੜਕਾਂ ਤੇ ਆ ਜਾਏ। ਪ੍ਰੀਤਮ ਨੇ ਕਿਹਾ ਕਿ ਹਰਲੀਨ ਤੂੰ ਚਿੰਤਾ ਨਾ ਕਰ, ਸਭ ਕੁਝ ਠੀਕ ਹੋ ਜਾਵੇਗਾ ਤੇ ਅਸੀਂ ਇੰਤਜ਼ਾਮ ਕਰ ਲਵਾਂਗੇ। ਹਰਲੀਨ ਕਹਿੰਦੀ, ਪਾਪਾ ਗੱਲ ਇਹ ਨਹੀਂ ਕਿ ਇੰਤਜ਼ਾਮ ਹੋਵੇਗਾ ਜਾਂ ਨਹੀਂ, ਗੱਲ ਸਹੀ ਜਾਂ ਗਲਤ ਦੀ ਹੈ। ਗਲਤ ਗੱਲ ਨੂੰ ਸਹਿਣਾ ਮੇਰਾ ਸੁਭਾਅ ਨਹੀਂ। ਨਾ ਧੀਏ, ਦਾਜ ਤਾਂ ਇਸ ਸਮਾਜ ਦੀ ਰੀਤ ਹੈ, ਇਹ ਹਰ ਧੀ ਦੇ ਮਾਪਿਆਂ ਨੂੰ ਦੇਣਾ ਪੈਂਦਾ ਹੈ। ਵੈਸੇ ਵੀ ਮੁੰਡਾ ਸਰਕਾਰੀ ਨੌਕਰੀ ਵਾਲਾ ਹੈ, ਜੇਕਰ ਉਹ ਦਾਜ ਦੀ ਮੰਗ ਕਰ ਰਹੇ ਹਨ ਤਾਂ ਫਿਰ ਉੱਥੇ ਰਿਸ਼ਤਾ ਕਰਨ ਦੀ ਕੀ ਜ਼ਰੂਰਤ ਸੀ? ਹਰਲੀਨ, ਤੇਰੀ ਹਿੰਮਤ ਕਿਵੇਂ ਹੋਈ ਆਪਣੇ ਪਿਓ ਨਾਲ ਇਸ ਤਰ੍ਹਾਂ ਗੱਲ ਕਰਨ ਦੀ? ਜਾ ਆਪਣੇ ਕਮਰੇ ਵਿੱਚ ਚਲੀ ਜਾ। ਇੰਨਾ ਕਹਿ ਕੇ ਸਵਰਨਾ ਨੇ ਹਰਲੀਨ ਨੂੰ ਆਪਣੇ ਕਮਰੇ ਵਿੱਚ ਭੇਜ ਦਿੱਤਾ। ਉਦੋਂ ਹੀ ਪ੍ਰੀਤਮ ਸਿੰਘ ਕਹਿੰਦੇ ਕਿ ਮੈਂ ਕੁੜਮ ਸਾਹਿਬ ਨਾਲ ਗੱਲ ਕਰਕੇ ਦੇਖਦਾ ਹਾਂ, ਮੈਨੂੰ ਪੂਰੀ ਉਮੀਦ ਹੈ ਕਿ ਉਹ ਸਾਡੀ ਮਜਬੂਰੀ ਜ਼ਰੂਰ ਸਮਝਣਗੇ। ਜੇਕਰ ਨਾ ਮੰਨੇ ਤਾਂ ਘੱਟੋ ਘੱਟ ਕੁਝ ਸਮੇਂ ਦੀ ਮੋਹਲਤ ਤਾਂ ਦੇ ਹੀ ਦੇਣਗੇ, ਤਾਂ ਜੋ ਅਸੀਂ ਪੈਸਿਆਂ ਦਾ ਇੰਤਜ਼ਾਮ ਕਰ ਸਕੀਏ। ਦੂਜੇ ਪਾਸੇ ਹਰਲੀਨ ਵੀ ਇਹੀ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਸੀ ਕਿ ਹੁਣ ਕੀ ਕੀਤਾ ਜਾਵੇ। ਆਪਣੇ ਕਮਰੇ ਵਿੱਚ ਉਦਾਸ ਹੋ ਕੇ ਬੈਠ ਗਈ ਤੇ ਸੋਚਣ ਲੱਗੀ ਕਿ ਹੁਣ ਮੈਂ ਕੀ ਕਰਾਂ, ਪਰ ਚੁੱਪ ਬੈਠਣ ਨਾਲ ਕੋਈ ਮਸਲੇ ਦਾ ਹੱਲ ਨਹੀਂ ਨਿਕਲਣਾ। ਮੈਨੂੰ ਲੱਗਦਾ ਕਿ ਜਸਦੀਪ ਨੂੰ ਫੋਨ ਕਰਨਾ ਪਵੇਗਾ। ਉਹ ਪੜ੍ਹੇ ਲਿਖੇ ਹਨ ਤੇ ਸਰਕਾਰੀ ਨੌਕਰੀ ਕਰਦੇ ਹਨ, ਇਸ ਦਾਜ ਨਾਮ ਦੀ ਬੁਰਾਈ ਦੇ ਹੱਕ ਵਿੱਚ ਨਹੀਂ ਹੋਣਗੇ। ਹਰਲੀਨ ਨੇ ਜਸਦੀਪ ਨੂੰ ਫੋਨ ਲਗਾਇਆ, ਪਰ ਦੂਜੇ ਪਾਸਿਓਂ ਕੋਈ ਜਵਾਬ ਨਾ ਆਇਆ। ਹਰਲੀਨ ਨੇ ਕਈ ਵਾਰ ਫੋਨ ਕੀਤਾ, ਆਖਿਰਕਾਰ ਜਸਦੀਪ ਨੇ ਫੋਨ ਚੁੱਕ ਹੀ ਲਿਆ। ਕਹਿੰਦਾ, ਕੀ ਗੱਲ ਹੋਈ? ਦਸ ਮਿਸ ਕਾਲਾਂ, ਇਹੋ ਜਿਹੀ ਕਿਹੜੀ ਗੱਲ ਹੈ? ਹਰਲੀਨ ਕਹਿੰਦੀ, ਜਸਦੀਪ ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਤੇ ਜਸਦੀਪ ਕਹਿੰਦਾ ਕਿ ਅੱਜ ਸਾਡਾ ਵਿਆਹ ਹੈ, ਇਸ ਤੋਂ ਵੱਧ ਜ਼ਰੂਰੀ ਗੱਲ ਕੀ ਹੋ ਸਕਦੀ ਹੈ? ਨਹੀਂ ਜਸਦੀਪ, ਬਹੁਤ ਜ਼ਰੂਰੀ ਗੱਲ ਹੈ। ਜਸਦੀਪ ਕਹਿੰਦਾ ਕਿ ਠੀਕ ਹੈ, ਬਰਾਤ ਇੱਥੋਂ ਤੁਰ ਪਈ ਹੈ, ਅੱਧੇ ਘੰਟੇ ਤੱਕ ਉੱਥੇ ਪਹੁੰਚ ਜਾਵਾਂਗੇ ਤੇ ਉੱਥੇ ਪਹੁੰਚਦਿਆਂ ਹੀ ਮੈਂ ਤੈਨੂੰ ਮਿਲਦਾ ਹਾਂ।
ਹਰਲੀਨ ਕਹਿੰਦੀ ਕਿ ਠੀਕ ਹੈ, ਮੈਂ ਤੁਹਾਡਾ ਇੰਤਜ਼ਾਰ ਕਰਾਂਗੀ। ਇੰਨਾ ਕਹਿ ਕੇ ਹਰਲੀਨ ਨੇ ਫੋਨ ਕੱਟ ਦਿੱਤਾ ਤੇ ਉਸ ਦੇ ਮਨ ਵਿੱਚ ਉਮੀਦ ਦੀ ਕਿਰਨ ਜਾਗਣ ਲੱਗੀ, ਪਰ ਫਿਰ ਵੀ ਕਿਤੇ ਨਾ ਕਿਤੇ ਦਿਲ ਬੇਚੈਨ ਹੋ ਰਿਹਾ ਸੀ। ਕੁਝ ਟਾਈਮ ਬਾਅਦ ਜਦੋਂ ਦਰਵਾਜ਼ੇ ਅੱਗੇ ਬਰਾਤ ਆਈ ਤਾਂ ਹਰਲੀਨ ਬੇਸਬਰੀ ਨਾਲ ਜਸਦੀਪ ਦਾ ਇੰਤਜ਼ਾਰ ਕਰਨ ਲੱਗੀ, ਪਰ ਜਦੋਂ ਕੁਝ ਟਾਈਮ ਉਡੀਕਣ ਤੋਂ ਬਾਅਦ ਵੀ ਜਸਦੀਪ ਨਾ ਆਇਆ ਤਾਂ ਹਰਲੀਨ ਨੇ ਦੁਬਾਰਾ ਫੋਨ ਲਗਾਇਆ। ਕਮਰੇ ਦਾ ਦਰਵਾਜ਼ਾ ਖੜਕਿਆ ਤੇ ਜਸਦੀਪ ਬੜੇ ਗੁੱਸੇ ਵਿੱਚ ਅੰਦਰ ਆਇਆ। ਇਹੋ ਜਿਹਾ ਕਿਹੜਾ ਪਹਾੜ ਟੁੱਟ ਗਿਆ ਹੈ ਜਿਹੜਾ ਤੂੰ ਫੇਰਿਆਂ ਦਾ ਵੀ ਇੰਤਜ਼ਾਰ ਨਹੀਂ ਕਰ ਸਕਦੀ? ਤੈਨੂੰ ਪਤਾ ਕਿ ਕਿੰਨੀ ਮੁਸ਼ਕਿਲ ਨਾਲ ਮੈਂ ਇੱਥੋਂ ਤੱਕ ਪਹੁੰਚ ਸਕਿਆ ਹਾਂ। ਹੁਣ ਜਲਦੀ ਦੱਸ ਕੀ ਗੱਲ ਹੈ, ਮੇਰੇ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ। ਮਾਫ਼ ਕਰਿਓ ਜਸਦੀਪ, ਪਰ ਗੱਲ ਹੀ ਕੁਝ ਇਹੋ ਜਿਹੀ ਹੈ। ਮੈਨੂੰ ਪਤਾ ਲੱਗ ਗਿਆ ਕਿ ਤੁਹਾਡੇ ਮਾਤਾ-ਪਿਤਾ ਨੇ ਮੇਰੇ ਪਾਪਾ ਕੋਲੋਂ ਦਹੇਜ ਵਜੋਂ ਮੋਟੀ ਰਕਮ ਦੀ ਡਿਮਾਂਡ ਕੀਤੀ ਹੈ ਤੇ ਹੁਣ ਵੱਡੀ ਕਾਰ ਦੀ ਡਿਮਾਂਡ ਕਰ ਰਹੇ ਹਨ। ਉਹ ਤੂੰ ਸਿਰਫ ਓਹੋ ਤੂੰ ਸਿਰਫ ਇਸੇ ਗੱਲ ਤੋਂ ਪਰੇਸ਼ਾਨ ਹੋ ਰਹੀ ਸੀ? ਇਸ ਵਿੱਚ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ? ਇਹ ਸਭ ਕੁਝ ਤਾਂ ਅੱਜ ਦੇ ਜ਼ਮਾਨੇ ਵਿੱਚ ਆਮ ਜਿਹੀ ਗੱਲ ਹੈ। ਇਸ ਵਿੱਚ ਇੰਨਾ ਵੱਡਾ ਇਸ਼ੂ ਬਣਾਉਣ ਦੀ ਕੀ ਜ਼ਰੂਰਤ ਸੀ? ਇਹ ਗੱਲ ਸੁਣ ਕੇ ਹਰਲੀਨ ਨੇ ਬੜੀ ਹੀ ਹੈਰਾਨ ਹੋ ਕੇ ਪੁੱਛਿਆ ਕਿ ਤੁਹਾਨੂੰ ਦਾਜ ਲੈਣਾ ਲੈਣ ਵਿੱਚ ਕੋਈ ਇਤਰਾਜ਼ ਨਹੀਂ? ਜਸਦੀਪ ਕਹਿੰਦਾ ਕਿ ਮੈਨੂੰ ਕਿਸ ਗੱਲ ਦਾ ਇਤਰਾਜ਼ ਹੋ ਸਕਦਾ ਹੈ, ਨਾਲੇ ਇਹ ਤਾਂ ਵੱਡਿਆਂ ਦੀਆਂ ਗੱਲਾਂ ਹਨ। ਹਰਲੀਨ, ਮੇਰੇ ਪਾਪਾ ਨੇ ਤਾਂ ਸਿਰਫ ਪੰਦਰਾਂ ਲੱਖ ਰੁਪਏ ਤੇ ਇੱਕ ਕਾਰ ਦੀ ਡਿਮਾਂਡ ਕੀਤੀ ਹੈ, ਪਰ ਤੈਨੂੰ ਪਤਾ ਹੈ ਕਿ ਸਾਡੀ ਜਾਤ ਦੇ ਲੋਕਾਂ ਵਿੱਚ ਤਾਂ ਇੱਕ ਕਰੋੜ ਰੁਪਇਆ ਵੀ ਆਮ ਗੱਲ ਹੈ। ਆਪਣੇ ਹੋਣ ਵਾਲੇ ਪਤੀ ਦੀ ਗੱਲ ਸੁਣ ਕੇ ਹਰਲੀਨ ਹੱਕੀ ਬੱਕੀ ਰਹਿ ਗਈ। ਫਿਰ ਕਹਿੰਦੀ ਕਿ ਜਦੋਂ ਆਪਣੀ ਪਹਿਲੀ ਮੁਲਾਕਾਤ ਹੋਈ ਸੀ ਤਾਂ ਤੁਸੀਂ ਕਿਹਾ ਸੀ ਤੁਸੀਂ ਸਮਾਜ ਸੁਧਾਰ ਲਹਿਰ ਵਿੱਚ ਵਿਸ਼ਵਾਸ ਰੱਖਦੇ ਹੋ, ਜਿੱਥੇ ਵੀ ਕੁਝ ਗਲਤ ਹੁੰਦਾ ਹੈ ਤਾਂ ਤੁਸੀਂ ਉਸ ਦਾ ਵਿਰੋਧ ਕਰਦੇ ਹੋ। ਇਸ ਦਾ ਮਤਲਬ ਤੁਹਾਡੀ ਅਸਲੀਅਤ ਕੁਝ ਹੋਰ ਤੇ ਦਿਖਾਵਾ ਕੁਝ ਹੋਰ ਹੈ। ਓਹੋ ਹਰਲੀਨ, ਇਸ ਗੱਲ ਨੂੰ ਇੰਨਾ ਜ਼ਿਆਦਾ ਖਿੱਚਣ ਦੀ ਕੀ ਜ਼ਰੂਰਤ? ਮੇਰੇ ਪਾਪਾ ਨੇ ਤਾਂ ਰਿਸ਼ਤੇ ਦੇ ਸ਼ੁਰੂ ਵਿੱਚ ਹੀ ਦਹੇਜ ਦੀ ਗੱਲ ਕਰ ਲਈ ਸੀ। ਤੇਰੇ ਪਾਪਾ ਨੇ ਇਸ ਗੱਲ ਤੋਂ ਤੇਰੇ ਪਾਪਾ ਨੂੰ ਵੀ ਇਸ ਗੱਲ ਤੋਂ ਕੋਈ ਪਰੇਸ਼ਾਨੀ ਨਹੀਂ ਸੀ। ਉਹਨਾਂ ਨੇ ਹੀ ਦਹੇਜ ਵਿੱਚ ਪੰਦਰਾਂ ਲੱਖ ਰੁਪਏ ਦੇਣ ਦੀ ਗੱਲ ਕੀਤੀ ਸੀ, ਤਾਂ ਹੀ ਇਹ ਰਿਸ਼ਤਾ ਪੱਕਾ ਹੋਇਆ। ਜੇਕਰ ਤੇਰੇ ਪਾਪਾ ਨੇ ਤੇਰੇ ਤੋਂ ਇਹ ਸੱਚਾਈ ਲੁਕੋ ਕੇ ਰੱਖੀ ਤੇ ਇਸ ਵਿੱਚ ਮੇਰਾ ਕੀ ਕਸੂਰ? ਇਹ ਸਾਰੀਆਂ ਗੱਲਾਂ ਜਸਦੀਪ ਨੇ ਗੁੱਸੇ ਵਿੱਚ ਚੀਖ-ਚੀਖ ਕੇ ਕਹੀਆਂ। ਹਰਲੀਨ ਨੂੰ ਤਾਂ ਆਪਣੇ ਕੰਨਾਂ ਤੇ ਯਕੀਨ ਹੀ ਨਹੀਂ ਹੋ ਰਿਹਾ ਸੀ। ਉਸ ਨੂੰ ਗੁੱਸਾ ਵੀ ਬਹੁਤ ਆ ਰਿਹਾ ਸੀ। ਫਿਰ ਉਸਨੇ ਆਪਣੇ ਆਪ ਨੂੰ ਸੰਭਾਲਿਆ ਤੇ ਕਿਹਾ ਕਿ ਅੱਛਾ, ਜੇਕਰ ਪੰਦਰਾਂ ਲੱਖ ਰੁਪਏ ਮੇਰੇ ਪਾਪਾ ਆਪਣੀ ਮਰਜ਼ੀ ਨਾਲ ਦੇ ਰਹੇ ਹਨ ਤਾਂ ਫਿਰ ਅੱਜ ਵੱਡੀ ਕਾਰ ਦੀ ਡਿਮਾਂਡ ਕਿੱਥੋਂ ਆਈ?
ਜਸਦੀਪ ਕਹਿੰਦਾ, ਹਾਂ, ਤੈਨੂੰ ਵੀ ਪਤਾ ਹੈ ਕਿ ਅੱਜ ਕੱਲ੍ਹ ਵਿਆਹ ਸ਼ਾਦੀਆਂ ਵਿੱਚ ਇੰਨਾ ਸਭ ਕੁਝ ਤਾਂ ਚੱਲਦਾ ਹੀ ਹੈ। ਹਰਲੀਨ ਕਹਿੰਦੀ, ਅੱਛਾ, ਜੇਕਰ ਬਿਨਾਂ ਦਾਜ ਤੋਂ ਵਿਆਹ ਨਹੀਂ ਹੋ ਸਕਦਾ ਤਾਂ ਮੈਂ ਵਿਆਹ ਨਹੀਂ ਕਰਨਾ ਚਾਹੁੰਦੀ। ਉਸ ਦੀਆਂ ਅੱਖਾਂ ਵਿੱਚੋਂ ਕ੍ਰੋਧ ਸਾਫ਼ ਨਜ਼ਰ ਆ ਰਿਹਾ ਸੀ। ਉਸ ਦਾ ਜਵਾਬ ਸੁਣ ਕੇ ਜਸਦੀਪ ਵੀ ਹੱਕਾ ਬੱਕਾ ਰਹਿ ਗਿਆ ਤੇ ਫਿਰ ਗੱਲ ਨੂੰ ਸੰਭਾਲਦਿਆਂ ਹੋਇਆਂ ਕਹਿਣ ਲੱਗਾ ਕਿ ਠੀਕ ਹੈ ਹਰਲੀਨ, ਜੇਕਰ ਤੈਨੂੰ ਗੱਡੀ ਦਾ ਫੈਸਲਾ ਵਧੀਆ ਨਹੀਂ ਲੱਗਿਆ ਤਾਂ ਮੈਂ ਗੱਡੀ ਦਾ ਕਿੱਸਾ ਹੀ ਖਤਮ ਕਰ ਦਿੰਦਾ ਹਾਂ। ਆਪਣੇ ਪਾਪਾ ਨਾਲ ਗੱਲ ਕਰ ਲੈਂਦਾ ਹਾਂ ਤੇ ਉਹਨਾਂ ਨੂੰ ਸਮਝਾਉਂਦਾ ਹਾਂ। ਇਸ ਤੋਂ ਬਾਅਦ ਇੱਦਾਂ ਦੀ ਕੋਈ ਗੱਲ ਨਹੀਂ ਹੋਵੇਗੀ। ਹੁਣ ਤਾਂ ਖੁਸ਼ ਹੈ ਨਾ? ਹੁਣ ਬਹੁਤ ਲੇਟ ਹੋ ਰਹੀ ਹੈ, ਸਾਰੇ ਬਾਹਰ ਉਡੀਕਦੇ ਹੋਣਗੇ, ਲਾੜਾ ਕਿੱਥੇ ਗਿਆ? ਝੂਠਾ ਜਿਹਾ ਹੱਸ ਕੇ ਦੱਸਦੀ ਬਾਹਰ ਨੂੰ ਤੁਰ ਪਿਆ। ਆਪਣੇ ਪਿਓ ਦੀ ਇੱਜ਼ਤ ਬਾਰੇ ਸੋਚ ਕੇ ਉਹ ਚੁੱਪ ਹੋ ਗਈ। ਇਕੱਲੀ ਬਹਿ ਕੇ ਵਗ ਰਹੇ ਹੰਝੂਆਂ ਨੂੰ ਰੋਕਣ ਵਿੱਚ ਨਾਕਾਮਯਾਬ ਰਹੀ। ਥੋੜ੍ਹੀ ਦੇਰ ਬਾਅਦ ਜਸਦੀਪ ਨੇ ਹਰਲੀਨ ਨੂੰ ਫੋਨ ਕੀਤਾ ਕਿ ਪਾਪਾ ਨਾਲ ਗੱਲ ਕਰ ਲਈ ਹੈ ਤੇ ਉਹ ਵੀ ਮੰਨ ਗਏ ਹਨ। ਠੀਕ ਹੈ ਜਸਦੀਪ, ਧੰਨਵਾਦ ਕਹਿ ਕੇ ਹਰਲੀਨ ਨੇ ਫੋਨ ਕੱਟ ਦਿੱਤਾ। ਜਸਦੀਪ ਨਾਲ ਗੱਲ ਕਰਕੇ ਉਸ ਨੂੰ ਇੰਨਾ ਤਾਂ ਸਮਝ ਆ ਗਿਆ ਸੀ ਕਿ ਉਹ ਵਧੀਆ ਲੜਕਾ ਨਹੀਂ ਹੈ। ਉਹਨਾਂ ਦੋਵਾਂ ਦੀ ਸੋਚ ਵਿਚਾਰ ਆਪਸ ਵਿੱਚ ਬਿਲਕੁਲ ਵੀ ਮੇਲ ਨਹੀਂ ਖਾਂਦੇ ਸੀ। ਹਰਲੀਨ, ਤੈਨੂੰ ਫੇਰਿਆਂ ਤੇ ਬੁਲਾ ਰਹੇ ਹਨ, ਤੂੰ ਤਿਆਰ ਹੈ ਨਾ? ਹਰਲੀਨ ਦੀ ਸਹੇਲੀ ਰੇਖਾ ਨੇ ਕਿਹਾ। ਤੁਰੰਤ ਆਪਣੇ ਹੰਝੂ ਪੂੰਝਦੀ ਹੋਈ ਹਰਲੀਨ, ਹਾਂ ਹਾਂ, ਮੈਂ ਬਿਲਕੁਲ ਤਿਆਰ ਹਾਂ। ਜ਼ਰਾ ਦੇਖ ਕੇ ਦੱਸ, ਕੋਈ ਕਮੀ ਤਾਂ ਨਹੀਂ ਲੱਗ ਰਹੀ? ਹਾਂ, ਇੱਕ ਕਮੀ ਹੈ ਮੇਰੀ ਸਹੇਲੀ ਦੇ ਚਿਹਰੇ ਤੇ, ਖੁਸ਼ੀ ਕਿੱਥੋਂ ਗਾਇਬ ਹੋ ਗਈ? ਇਹ ਗੱਲ ਸੁਣ ਕੇ ਫਿਰ ਹਰਲੀਨ ਦੀਆਂ ਅੱਖਾਂ ਪਾਣੀ ਨਾਲ ਭਰ ਆਈਆਂ ਤੇ ਰੇਖਾ ਕਹਿੰਦੀ, ਬੱਸ ਵੀ ਕਰ ਹਰਲੀਨ, ਹੋਰ ਕਿੰਨੀ ਕੋਸ਼ਿਸ਼ ਕਰੇਂਗੀ ਆਪਣੇ ਹੰਝੂਆਂ ਨੂੰ ਛੁਪਾਉਣ ਲਈ? ਅਜੇ ਵੀ ਟਾਈਮ ਹੈ, ਮਨ੍ਹਾ ਕਰ ਦੇ ਇਸ ਵਿਆਹ ਲਈ। ਰੇਖਾ, ਤੂੰ ਵੀ ਜੋਤੀ ਵਾਲੀ ਗੱਲ ਕਰ ਦਿੱਤੀ। ਉਦੋਂ ਹੀ ਜੋਤੀ ਵੀ ਅੰਦਰ ਆ ਕੇ ਕਹਿੰਦੀ ਕਿ ਤੁਸੀਂ ਪਾਪਾ ਦੀ ਖੁਸ਼ੀ ਲਈ ਇਹ ਵਿਆਹ ਕਰ ਰਹੇ ਹੋ, ਕਿਉਂਕਿ ਪਾਪਾ ਨੂੰ ਇਹ ਲੱਗਦਾ ਹੈ ਕਿ ਤੁਸੀਂ ਇਸ ਵਿਆਹ ਤੋਂ ਬਾਅਦ ਬਹੁਤ ਖੁਸ਼ ਰਹੋਗੇ। ਸੱਚਾਈ ਤਾਂ ਕੁਝ ਹੋਰ ਹੀ ਹੈ। ਹੁਣ ਤੁਸੀਂ ਦੋਨੋਂ ਕੀ ਚਾਹੁੰਦੀਆਂ ਜੇ ਕਿ ਮੈਂ ਭੱਜ ਜਾਵਾਂ ਇਸ ਵਿਆਹ 'ਚੋਂ ਤੇ ਹਮੇਸ਼ਾ ਲਈ ਲਗਾ ਦੇਵਾਂ ਆਪਣੇ ਮਾਤਾ-ਪਿਤਾ ਦੇ ਮੱਥੇ ਤੇ ਕਲੰਕ, ਨਰਕ ਭਰੀ ਜ਼ਿੰਦਗੀ ਜਿਉਣ ਲਈ। ਸਾਰੀ ਦੁਨੀਆ ਉਹਨਾਂ ਨੂੰ ਗੱਲਾਂ ਕਰੇਗੀ ਤੇ ਮੇਰੇ ਦਿੱਤੇ ਹੋਏ ਸੰਸਕਾਰਾਂ ਤੇ ਉਂਗਲਾਂ ਚੁੱਕੇਗੀ। ਸਮਾਜ ਵਿੱਚ ਸਿਰ ਚੁੱਕ ਕੇ ਤੁਰਨ ਜੋਗੇ ਵੀ ਨਹੀਂ ਰਹਿਣਗੇ ਮੇਰੇ ਮਾਂ-ਪਿਓ। ਨਹੀਂ ਜੋਤੀ, ਮੈਂ ਇੰਨੀ ਵੀ ਸਵਾਰਥੀ ਨਹੀਂ ਕਿ ਆਪਣੇ ਮਾਂ-ਪਿਓ ਨੂੰ ਮਰਿਆਂ ਬਰਾਬਰ ਕਰਕੇ ਭੱਜ ਜਾਵਾਂ। ਹਰਲੀਨ, ਫੇਰਿਆਂ ਤੋਂ ਲੇਟ ਹੋ ਰਹੀ ਹੈ ਬੇਟਾ, ਤੇਰਾ ਸਾਰੇ ਇੰਤਜ਼ਾਰ ਕਰ ਰਹੇ ਹਨ, ਜਲਦੀ ਬਾਹਰ ਆ। ਹਰਲੀਨ ਦੀ ਮਾਂ ਸਵਰਨਾ ਨੇ ਆਵਾਜ਼ ਮਾਰੀ। ਹਾਂਜੀ ਮੰਮੀ, ਅਸੀਂ ਦੀਦੀ ਨੂੰ ਲੈ ਕੇ ਆ ਰਹੇ ਹਾਂ। ਸਾਰਾ ਹਾਲ ਫੁੱਲਾਂ ਨਾਲ ਸਜਿਆ ਹੋਇਆ ਸੀ। ਜਿਵੇਂ ਹੀ ਹਰਲੀਨ ਬਾਹਰ ਆਈ ਤੇ ਸਾਰਿਆਂ ਦੀਆਂ ਨਜ਼ਰਾਂ ਉਸ ਉੱਪਰ ਟਿਕੀਆਂ ਹੋਈਆਂ ਸਨ। ਜਸਦੀਪ ਦੇ ਕੱਦ ਦੇ ਬਰਾਬਰ ਕਰਨ ਲਈ ਉਸ ਨੂੰ ਉੱਚੀ ਅੱਡੀ ਦੇ ਸੈਂਡਲ ਪਹਿਨਾਏ ਗਏ। ਅੰਦਰੇ ਅੰਦਰ ਘੁੱਟਦੀ ਹੋਈ ਹਰਲੀਨ ਜਦੋਂ ਤੁਰ ਕੇ ਫੇਰਿਆਂ ਤੱਕ ਪਹੁੰਚਣ ਲੱਗੀ ਤਾਂ।
ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦਹੇਜ ਦੇ ਬਾਰੇ ਕਹਾਣੀ ਦਾ ਪਹਿਲਾ ਭਾਗ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦਿਓ ਤੇ ਸਾਡੀ ਕਹਾਣੀ ਨੂੰ ਲਾਈਕ ਤੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਸਾਡੇ pendu zindagi ਚੈਨਲ ਤੇ ਨਵੇਂ ਆਏ ਹੋ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ।